ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਮਹਿੰਗੇ ਸ਼ਲੋਕ ਦਾ ਜਿਹੜਾ ਉਚਾਰਨ ਹੈ ਸਿੱਖਣਾ ਹੈ। ਇਹ ਸ਼ਲੋਕ ਸੱਤ ਸੌ ਅਠਾਰਾਂ ਅੰਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦਾ ਹੈ ਤੇ ਭਗਤਾਂ ਦੀ ਬਾਣੀ ਹੈ, ਸ਼ੁਰੂ ਹੁੰਦੀ ਹੈ, ਕਿਉਂਕਿ ਇਹ ਜਿਹੜਾ ਸ਼ਲੋਕ ਹੈ ਭਗਤ ਨਾਮਦੇਵ ਜੀ ਦਾ ਹੈ ਤੇ ਸੱਤ ਸੌ ਅਠਾਰਾਂ ਅੰਗ ਤੇ ਆਉਂਦਾ ਹੈ। ਟੋਡੀ ਬਾਣੀ ਭਗਤਾਂ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕੋਈ ਬੋਲੇ ਨਿਰਵਾ, ਨਿਰਵਾ ਬੋਲਣਾ ਤੇ ਇੱਥੇ ਵਿਸਰਾਮ ਹੈ। ਕੋਈ ਬੋਲੇ, ਬੋਲੇ ਪੜ੍ਹਨਾ, ਬੋਲੇ ਨਹੀਂ ਪੜ੍ਹਨਾ, ਇੱਥੇ ਲੱਗੀਆਂ ਦਲਾਵਾਂ। ਬੋਲੇ ਨਿਰਵਾ, ਕੋਈ ਬੋਲੇ ਦੂਰ, ਬੋਲੇ ਤੇ ਵੀ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜਲ ਕੀ ਮਾਛੁਲੀ, ਇੱਥੇ ਵਿਸਰਾਮ ਹੈ। ਮਾਛੁਲੀ, ਮਛਲੀ ਨਹੀਂ ਪੜ੍ਹਨਾ, ਮੰਮੇ ਨੂੰ ਕੰਨਾ ਤੇ ਛੱਛੇ ਨੂੰ ਔਂਕੜ ਹੈ, ਇਹ ਉਚਾਰਨ ਹੋਵੇਗਾ ਛੱਛੇ ਨੂੰ ਜਿਹੜਾ ਔਂਕੜ ਹੈ। ਜਲ ਕੀ ਮਾਛੁਲੀ ਚਰੈ ਖਜੂਰ, ਜਿਹੜਾ ਚਰੈ ਇਹ ਭਾਰਾ ਹੈ, ਇੱਥੇ ਹਲੰਤ ਲਾ ਕੇ ਭਾਰਾ ਕਰਕੇ ਬੋਲਣਾ ਚਰੈ, ਚਰੇ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਚਰੈ। ਚਰੈ ਖਜੂਰ। ਕਾਏ ਰੇ ਬਕਬਾਦ ਲਾਇਓ, ਕਾਏ ਰੇ, ਰੇ ਤੇ ਵਿਸਰਾਮ ਹੈ। ਬਕਬਾਦ ਇਹ ਇਕੱਠਾ ਪਾਠ ਹੈ। ਬਕਬਾਦ ਲਾਇਓ ਜਿਨ ਹਰ ਪਾਇਓ, ਇੱਥੇ ਵਿਸਰਾਮ ਹੈ। ਤਿਨ ਹੈ ਛਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੈ, ਕੈ ਤੇ ਵਿਸਰਾਮ ਲਾਉਣਾ, ਬਖਾਨੈ ਪੜ੍ਹਨਾ, ਇੱਥੇ ਦਲਾਵਾਂ ਲੱਗੀਆਂ, ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਬਖਾਨੈ ਦਲਾਵਾਂ, ਬਖਾਨੇ ਨਹੀਂ ਪੜ੍ਹਨਾ। ਮੂਰਖ ਨਾਮ ਦੇਉ, ਨਾਮ ਦੇਉ ਤੇ ਵਿਸਰਾਮ ਹੈ। ਰਾਮਹਿ ਜਾਣੈ, ਜਾਣੈ ਪੜ੍ਹਨਾ, ਇੱਥੇ ਨੰਨੇ ਨੂੰ ਦਲਾਵਾਂ ਲੱਗੀਆਂ, ਕਿਉਂਕਿ ਜਿਹੜਾ ਇਹ ਸ਼ਬਦ ਹੈ ਇਹ ਕਠਿਨ ਸ਼ਬਦ ਹੈ, ਮਹਿੰਗਾ ਸ਼ਬਦ ਹੈ, ਕਈ ਸੰਗਤਾਂ ਇਹਨੂੰ ਗਲਤ ਉਚਾਰਨ ਕਰ ਜਾਂਦੀਆਂ, ਇਸ ਦਾ ਜਿਹੜਾ ਵਿਸਰਾਮ ਹੈ ਉਹ ਵੀ ਗਲਤ ਪੜ੍ਹ ਜਾਂਦੀ ਹੈ। ਮੂਰਖ ਨਾਮ ਦਿਓ, ਇੱਥੇ ਵਿਸਰਾਮ ਹੈ, ਰਾਮ ਹੈ ਜਾਣੈ। ਤੇ ਅੱਗੇ ਸ਼ੁਰੂ ਹੁੰਦਾ ਹੈ ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਰਹਿਓ ਤੇ ਵਿਸਰਾਮ ਲਾਉਣਾ ਹੈ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਜਿਹੜਾ ਇਸ ਦਾ ਵਿਸਰਾਮ ਹੈ ਭਏ ਤੇ ਲਾਉਣਾ ਹੈ, ਤੇ ਇਹਨੂੰ ਪਤਿਤ ਨਹੀਂ ਪੜ੍ਹਨਾ, ਇਹਨੂੰ ਪਤਿਤ ਪੜ੍ਹਨਾ ਹੈ, ਪਤਿਤ, ਇਹਨੂੰ ਪਵਿੱਤ ਪੜ੍ਹਨਾ ਹੈ। ਇੱਥੇ ਵਾਵੇ ਨੂੰ ਸਿਹਾਰੀ ਉਚਾਰਨ ਹੋਵੇਗੀ, ਇੱਥੇ ਸਾਇਲੈਂਟ ਹੈ। ਪਤਿਤ ਪਵਿੱਤ ਭਏ RAM ਕਹਿਤ ਹੀ, ਭਏ ਤੇ ਵਿਸਰਾਮ ਲਾਉਣਾ। ਰਹਾਉ। ਰਾਮ ਸੰਗ ਨਾਮਦੇਵ, ਨਾਮਦੇਵ ਇੱਥੇ ਵਿਸਰਾਮ ਲਾਉਣਾ ਹੈ। ਰਾਮ ਸੰਗ ਨਾਮਦੇਵ ਜਨ ਕੋ ਪ੍ਰਤੱਗਿਆ ਆਏ, ਇਹਨੂੰ ਪ੍ਰਤੱਗਿਆ ਪੜ੍ਹਨਾ ਹੈ।
ਪਰਤੱਗਿਆ ਅਧਕ ਲਾ ਕੇ ਕੱਸ ਕੇ ਬੋਲਣਾ ਹੈ। ਏਕਾਦਸੀ ਬ੍ਰਤ ਰਹੈ ਕਾਹੇ ਕੋ ਤੀਰਥ ਜਾਏ। ਜਿਹੜਾ ਇਸ ਦਾ ਵਿਸਰਾਮ ਹੈ ਰਹੈ ਤੇ ਲਾਉਣਾ ਹੈ। ਰਹੈ, ਰਹੇ ਨਹੀਂ ਪੜ੍ਹਨਾ, ਰਹੈ ਪੜ੍ਹਨਾ ਹੈ। ਹੁਣ ਇੱਥੇ ਕਈ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਇਕਾਦਸ਼ੀ, ਇਕਾਦਸ਼ੀ ਨਹੀਂ ਪੜ੍ਹਨਾ, ਜਿਹੜਾ ਏਕਾਦਸ਼ੀ ਵੱਖਰਾ ਵੱਖਰਾ ਪਾਠ ਹੈ, ਸੰਬੰਧਕ ਲਾ ਕੇ ਪੜ੍ਹਨਾ ਹੈ। ਏਕਾਦਸ਼ੀ ਬ੍ਰਤ, ਏਕਾਦਸ਼ੀ ਬ੍ਰਤ ਰਹੈ ਕਾਹੇ ਕੋ ਤੀਰਥ ਜਾਈ, ਜਾਈ ਤੇ ਬਿੰਦੀ ਲੱਗੀ ਧਿਆਨ ਰੱਖਣਾ। ਭਨਤ ਨਾਮਦੇਉ ਸੋ ਕ੍ਰਿਤ ਸੁਮਤ ਪਏ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਇਹ ਨਾਮਦੇਵ ਤੇ ਹੈ। ਭਨਤ ਨਾਮਦੇਵ ਇੱਥੇ ਵਿਸਰਾਮ ਹੈ। ਸੋ ਕ੍ਰਿਤ, ਸੋ ਕ੍ਰਿਤ ਇਕੱਠਾ ਪਾਠ ਹੈ। ਸੁਮਤ ਪਏ, ਸੁਮਤ ਪੜ੍ਹਨਾ, ਸੁਮਤ ਨਹੀਂ ਪੜ੍ਹਨਾ, ਸੁਮਤ ਪਏ। ਗੁਰਮਤਿ ਰਾਮ ਕਹੈ, ਕਹੇ ਤੇ ਵਿਸਰਾਮ ਹੈ। ਕਹੈ ਪੜ੍ਹਨਾ ਹੈ, ਕਹੇ ਨਹੀਂ ਪੜ੍ਹਨਾ, ਕਿਉਂਕਿ ਜਿਹੜੀ ਸਿਹਾਰੀ ਹੈ ਇਹ ਅੱਧੀਆਂ ਦੁਲਾਵਾਂ ਦੀ ਆਵਾਜ਼ ਕੱਢਦੀ ਹੈ। ਗੁਰਮਤਿ ਰਾਮ ਕਹੈ ਕੋ ਕੋ ਨਾ ਬੈਕੁੰਠ ਗਏ, ਕੋ ਕੋ ਇਹ ਵੱਖਰਾ ਵੱਖਰਾ ਪਾਠ ਹੈ। ਕੋ ਕੋ ਨਾ ਬੈਕੁੰਠ, ਬੈਕੁੰਠ ਗਏ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਆਪ ਜੀ ਨੇ ਭਗਤ ਨਾਮ ਜੀ ਦਾ ਸ਼ਲੋਕ ਦੀ ਸੰਥਿਆ ਸਰਵਣ ਕੀਤੀ ਹੈ ਤੇ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਪਲੇਲਿਸਟ ਦੇ ਵਿੱਚ ਮਹਿੰਗੇ ਸ਼ਬਦ ਅਤੇ ਸਹਿਸਕ੍ਰਿਤੀ ਭੱਟਾਂ ਦੇ ਸਵਈਏ, ਪੰਜ ਬਾਣੀ ਸੰਥਿਆ, ਸੁਖਮਨੀ ਸਾਹਿਬ ਦੀ ਬਾਵਨ ਅੱਖਰ ਦੀ ਸੰਥਿਆ ਉੱਥੇ ਪਾਈ ਹੋਈ ਹੈ, ਤੁਸੀਂ ਜਾ ਕੇ ਸੁਣ ਸਕਦੇ ਜੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।